ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ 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 ਸਲਾਈਆਂ ਤੇ ਦਸ ਕੁੰਡੇ ਦਾ ਡਿਜ਼ਾਈਨ ਲੈ ਕੇ ਆਏ ਹਾਂ। ਤਿੰਨ ਕੁੰਡੇ ਆਪਾਂ ਐਕਸਟਰਾ ਰੱਖਾਂਗੇ। ਜਦੋਂ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਰੱਖਣੇ ਆ, ਦਸ ਦਸ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਤਿੰਨ ਕੁੰਡੇ ਐਕਸਟਰਾ ਰੱਖੋ ਤਾਂ ਇਹ ਆਪਣਾ ਡਿਜ਼ਾਈਨ ਬਿਲਕੁਲ ਸਹੀ ਆਊਗਾ। ਚਾਰ ਸਲਾਈਆਂ ਜੇ ਕੰਪਲੀਟ ਹੁੰਦਾ, ਆਪਾਂ ਪਹਿਲੀ ਸਿਲਾਈ ਬੁਣਦੇ ਹਾਂ, ਤਿੰਨ ਕੁੰਡੇ ਆਪਾਂ ਇੱਕ ਕੁੰਡਾ ਬਿਨਾਂ ਬੁਣੇ ਉਤਾਰ ਲਿਆ, ਦੋ ਕੁੰਡੇ ਉਲਟੇ ਬੁਣਾਂਗੇ। ਇਸ ਤਰ੍ਹਾਂ ਹੀ ਆਪਣੇ ਤਿੰਨ ਕੁੰਡੇ ਉਲਟੇ ਹੋ ਗਏ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਧਾਗਾ ਲੈ ਜਾਂਗੇ ਬੈਕ ਸਾਈਡ, ਇੱਕ ਕੁੰਡਾ ਸਿੱਧਾ, ਦੋ ਦਾ ਇੱਕ, ਇੱਕ ਕੁੰਡਾ ਸਿੱਧਾ ਕਰ ਲਿਆ, ਇੱਕ ਬੈਕ ਸਾਈਡ ਤੋਂ ਹੀ ਦੋ ਦਾ ਇੱਕ ਕਰ ਲਿਆ, ਧਾਗਾ ਆਪਣੀ ਸਾਈਡ, ਜਾਲੀ ਪਾ ਕੇ ਸਿੱਧਾ ਬੁਣ ਲਿਆ। ਫੇਰ ਧਾਗਾ ਆਪਣੀ ਸਾਈਡ, ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ ਪਾਵਾਂਗੇ, ਦੋ ਦਾ ਇੱਕ ਤੇ ਫਿਰ ਇੱਕ ਸਿੱਧਾ। ਜਿਹੜਾ ਆਪਾਂ ਇੱਥੇ ਦੋ ਦਾ ਇੱਕ ਕੀਤਾ ਉਹਦੀ ਇੱਥੇ ਜਾਲੀ ਬਣ ਗਈ ਸੀ, ਫੇਰ ਜਾਲੀ ਪਾ ਕੇ ਫੇਰ ਦੋ ਦਾ ਇੱਕ ਕੀਤਾ, ਫੇਰ ਫੇਰ ਦੁਬਾਰਾ ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਧਾਗਾ ਆਪਣੀ ਸਾਈਡ, ਜਾਲੀ ਪਾ ਕੇ ਧਾਗਾ ਕੁੰਡਾ ਬੁਣ ਲਾਂਗੇ, ਦੁਬਾਰਾ ਫਿਰ ਆਪਣੀ ਸਾਈਡ, ਇੱਥੇ ਆਪਾਂ ਦੋ ਦਾ ਇੱਕ ਕਰ ਦਾਂਗੇ। ਦੋ ਦਾ ਇੱਕ ਕਰਨ ਤੋਂ ਬਾਅਦ ਇੱਕ ਦੁਬਾਰਾ ਫਿਰ ਸਿੱਧਾ, ਫਿਰ ਧਾਗਾ ਆਪਣੀ ਸਾਈਡ, ਤਿੰਨ ਉਲਟੇ। ਬੈਕ ਸਾਈਡ ਦੀ ਦੋਨੇ ਸਿਲਾਈਆਂ ਉਲਟੀਆਂ ਜਾਣਗੀਆਂ, ਸਿੱਧੀ ਸਾਈਡ ਤੋਂ ਦੋਨੇ ਸਿਲਾਈਆਂ ਦਾ ਡਿਜ਼ਾਈਨ ਚੇਂਜ ਹੋਊਗਾ। ਜੈਕਟ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਜੈਂਟਸ ਸਵੈਟਰ 'ਚ ਵੀ ਪਾ ਸਕਦੇ ਹੋ, ਲੇਡੀਜ਼ ਜੈਕਟ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਆਪਣਾ ਇਹ ਡਿਜ਼ਾਈਨ ਪੈਂਦਾ ਅਤੇ ਬਹੁਤ ਹੀ ਪਿਆਰਾ ਬਣ ਕੇ ਆਉਂਦਾ। ਬਿਲਕੁਲ ਸੌਖਾ ਡਿਜ਼ਾਈਨ ਆ, ਇੱਕ ਵਾਰੀ ਤੁਸੀਂ ਬਣਾ ਕੇ ਜ਼ਰੂਰ ਵੇਖਿਓ, ਤੁਹਾਨੂੰ ਲੱਗੂ ਵੀ ਬਹੁਤ ਹੀ ਪਿਆਰਾ ਤੇ ਸੌਖਾ ਤੇ ਦੇਖਣ 'ਚ ਵੀ ਉਨਾ ਹੀ ਸੋਹਣਾ ਲੱਗਦਾ ਗਾ। ਇਸ ਤਰ੍ਹਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਇਹ ਆਪਣੀ ਡਿਜ਼ਾਈਨ ਦੀ ਦੂਜੀ ਸਿਲਾਈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ ਸਿੱਧੀ ਸਾਈਡ ਤੋਂ। ਜਿਹੜਾ ਆਪਾਂ ਉਲਟੇ ਬੁਣਦੇ ਹਾਂ, ਹਰ ਵਾਰੀ ਉਲਟੇ ਬੁਣਨਾ, ਜਿੱਥੇ ਆਪਣਾ ਇਹ ਇੱਕ ਵਾਰ ਡਿਜ਼ਾਈਨ ਚੱਲ ਪਿਆ ਉੱਥੇ ਸਿੱਧਾ ਸਿੱਧਾ ਚੱਲੀ ਜਾਊਗਾ। ਜਿਹੜੇ ਉਲਟੇ ਬੁਣਦੇ ਆ ਉਲਟੇ ਹੀ ਬੁਣਾਂਗੇ। ਤਿੰਨ ਦਸ ਕੁੰਡਿਆਂ ਦਾ ਇਹ ਡਿਜ਼ਾਈਨ ਆ, ਜਿਹੜੇ ਸੱਤ ਕੁੰਡਿਆਂ ਦਾ ਆਪਣਾ ਡਿਜ਼ਾਈਨ ਬਣਦਾ ਉਹਨਾਂ 'ਤੇ ਇਹ ਆਪਣਾ ਡਿਜ਼ਾਈਨ ਬਣੂਗਾ। ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਆਪਾਂ ਇੱਕ ਸਿੱਧਾ ਬੁਣਿਆ ਸੀ, ਫਿਰ ਦੋ ਦਾ ਇੱਕ ਕੀਤਾ, ਤੇ ਹੁਣ ਆਪਾਂ ਪਹਿਲਾਂ ਦੋ ਦਾ ਇੱਕ ਕਰਾਂਗੇ। ਧਾਗਾ ਬੈਕ ਸਾਈਡ ਹੀ ਹੈ, ਧਾਗਾ ਫਿਰ ਆਪਣੀ ਸਾਈਡ ਲਿਆ ਕੇ ਤਿੰਨ ਕੁੰਡੇ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਸਿੱਧੇ ਬੁਣ ਕੇ ਫੇਰ ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰ ਦਾਂਗੇ।
ਫੇਰ ਤਿੰਨ ਸਿੱਧੇ, ਸੌਰੀ ਉਲਟੇ, ਧਾਗਾ ਬੈਕ ਸਾਈਡ, ਦੋ ਦਾ ਇੱਕ ਕਰਾਂਗੇ, ਧਾਗਾ ਆਪਣੀ ਸਾਈਡ ਲਿਆ ਕੇ ਬੈਕ ਇਸ ਤਰ੍ਹਾਂ ਬੁਣ ਲਾਂਗੇ ਜਾਲੀ ਪਾ ਕੇ, ਤਿੰਨ ਕੁੰਡੇ ਸਿੱਧੇ ਬੁਣਾਂਗੇ, ਦੋ ਤਿੰਨ, ਫੇਰ ਧਾਗਾ ਆਪਣੀ ਸਾਈਡ, ਦੋ ਦਾ ਇੱਕ, ਤੇ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਤਿੰਨਾਂ ਨੂੰ ਉਲਟੇ ਬਣਾਵਾਂਗੇ। ਬੈਕ ਸਾਈਡ ਤੋਂ ਆਪਾਂ ਇਹ ਸਿਲਾਈ ਉਲਟੀ ਲੰਘਾਵਾਂਗੇ। ਤੁਹਾਨੂੰ ਬਣਿਆ ਹੋਇਆ ਦਿਖਾਵਾਂਗੇ, ਬਹੁਤ ਹੀ ਪਿਆਰਾ ਲੱਗਦਾ, ਬਿਲਕੁਲ ਸੌਖਾ ਹੈਗਾ, ਇੱਕ ਵਾਰ ਬਣਾ ਲਿਆ ਤੁਸੀਂ ਭੁੱਲਣਾ ਨਹੀਂ ਕਦੇ ਵੀ। ਇਸ ਤਰ੍ਹਾਂ ਨੂੰ ਆਪਾਂ ਬੈਕ ਸਾਈਡ ਇਹਦੀ ਹਰ ਵਾਰ ਉਲਟੀ ਹੀ ਲੰਘੂ, ਸਿਰਫ ਸਿੱਧੀ ਸਾਈਡ ਹੀ ਡਿਜ਼ਾਈਨ ਪੈਂਦਾ। ਦੋ ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇਹੀ ਆਪਾਂ ਨੇ ਦੋ ਉਲਟੀ ਸਾਈਡ, ਦੋ ਸਿੱਧੀ ਸਾਈਡ, ਚਾਰ ਸਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ ਇਸ ਤਰ੍ਹਾਂ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣਦਾ ਜਾਊਗਾ। ਦੁਬਾਰਾ ਫਿਰ ਉਸੇ ਤਰ੍ਹਾਂ ਜਿਵੇਂ ਆਪਾਂ ਚਾਰ ਸਲਾਈਆਂ ਬਣੀਆਂ, ਉਹੀ ਚਾਰ ਸਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ ਤੇ ਇੱਕ ਵਾਰ ਇਹ ਜਿੱਥੇ ਟਿਕ ਗਿਆ ਉੱਥੇ ਹੀ ਚੱਲੀ ਜਾਊਗਾ। ਇਹ ਇੱਥੇ ਸਿੱਧਾ ਸਿੱਧੀ ਚੱਲੀ ਜਾਊ, ਜਿਹੜੇ ਆਪਾਂ ਉਲਟੇ ਬੁਣਦੇ ਆ ਉਲਟੇ ਹੀ ਚੱਲੇ ਜਾਣਗੇ। ਕਿਵੇਂ ਲੱਗਿਆ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।